ਹੈਲੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ, ਠੀਕ ਹੀ ਚਾਹੀਦੇ ਆ। ਅੱਜ ਮੈਂ ਥੋੜ੍ਹਾ ਜਿਹਾ ਲੇਟ ਹੋ ਗਈ, ਮੈਂ ਕਿਹਾ ਮੂਵੀ ਦੇਖਦੇ ਆ। ਮੈਂ ਨਾ ਮੂਵੀ ਦੇਖਣ ਲੱਗ ਪਈ, ਮਿੱਤਰਾਂ ਦਾ ਚੱਲਿਆ ਟਰੱਕ ਨਹੀਂ ਹੈ ਨਾ। ਚਲ ਮੈਂ ਕਿਹਾ ਦੇਖ ਲੈਂਦੇ ਆ, ਸੁਨੰਦਾ ਸ਼ਰਮਾ ਦੀ ਸੀ। ਕਈ ਕਈ ਵਾਰੀ ਕੁਛ ਹਲਕਾ ਫੁਲਕਾ ਕਰਨ ਨੂੰ ਵੀ ਦਿਲ ਕਰਦਾ ਹੁੰਦਾ। ਰੀਲ ਵੀ ਦੇਖੀ ਦੀ ਆ, ਪਰ ਬਣਾਈ ਦੀ ਆ ਅਤੇ ਪਰ ਕਈ ਵਾਰੀ ਮਨ ਦੇ ਵਿੱਚ ਨਾ ਕੁਛ ਹੋਰ ਵੀ ਵਿਚਾਰ ਆ ਜਾਂਦੇ, ਬੰਦਾ ਕਹਿੰਦਾ ਚੱਲ ਟੀ ਵੀ ਦੇਖਦੇ ਹਾਂ। ਹਮੇਸ਼ਾ ਖਬਰਾਂ ਹੀ ਸੁਣਦੇ ਰਹੀਦਾ ਅਤੇ ਮੇਰਾ ਬਸ ਮੂਵੀ ਦੇਖਣ ਨੂੰ ਮਨ ਕੀਤਾ, ਮੂਵੀ ਲੱਗੀ ਸੀ ਅਤੇ ਮੈਂ ਉਹ ਦੇਖਣ ਲੱਗ ਗਈ। ਅਤੇ ਚਲੋ ਕੋਈ ਗੱਲ ਨਹੀਂ ਹੁੰਦੀ, ਕਈ ਸਮ ਟਾਈਮ ਹੋ ਜਾਂਦਾ ਹੈ ਨਾ, ਟਾਈਮ 'ਤੇ ਪਾਸ ਕਰਨਾ ਹੀ ਹੈ ਨਾ। ਸਵੇਰੇ ਸਵੇਰੇ ਸਕੂਲ ਜਾਓ, ਸਕੂਲੋਂ ਘਰ ਆਓ, ਕੰਮ ਕਾਰ ਹੀ ਘਰ ਦੇ ਬੜੇ ਹੁੰਦੇ ਆ। ਬਸ ਬੰਦਾ ਕਹਿੰਦਾ ਵੀ ਕਿਹੜਾ ਕੰਮ ਕਰੀਏ ਅਤੇ ਕਿਹੜਾ ਨਾ ਕਰੀਏ। ਕੱਲ੍ਹ ਪਰਸੋਂ ਦੀ ਤਬੀਅਤ ਵੀ ਕੁਛ ਇੱਦਾਂ ਹੀ ਹੈ ਅਤੇ ਹੁਣ ਮੈਡੀਸਿਨ ਅੱਜ ਵੀ ਲੈ ਕੇ ਆਈ ਮੈਂ। ਅਤੇ ਕੰਮ ਕਾਰ ਕਰਦਿਆਂ ਕਈ ਵਾਰੀ ਲੇਟ ਹੋ ਜਾਂਦਾ। ਲੇਟ ਹੋਣ ਦੇ ਨਾਲ ਨਾ ਇਹ ਇਹ ਹੁੰਦਾ ਕਿ ਬੰਦਾ ਕਹਿੰਦਾ ਚਲੋ ਵੀਡੀਓ ਤਾਂ ਬਣਾਉਣੀ ਆ, ਹੈ ਨਾ। ਅਤੇ ਉਹ ਤਾਂ ਇੱਕ ਹੁਣ ਨਾ ਜਿੱਦਾਂ ਪਾਰਟ ਹੈ ਲਾਈਫ ਦਾ, ਜਿਵੇਂ ਕਹਿੰਦੇ ਨਾ ਖਾਣਾ ਖਾਣੇ ਤੋਂ ਬਿਨਾਂ ਅਸੀਂ ਕੀ ਨਾ ਵੀ ਇਹਦਾ ਖਾਣਾ ਖਾਣਾ ਹੀ ਆ, ਭੁੱਖ ਲੱਗੀ ਆ। ਅਤੇ ਇੱਦਾਂ ਰੀਲ ਦਾ ਵੀ ਇਹ ਹੋ ਗਿਆ ਵੀ ਆਪਾਂ ਰੀਲ ਬਣਾਉਣੀ ਆ, ਹੈ ਨਾ। ਅਤੇ ਜਿੱਦਾਂ ਦੀ ਵੀ ਬਣਦੀ ਆ, ਚਲੋ ਜੋ ਵੀ ਸਾਰਿਆਂ ਨੂੰ ਆਉਂਦਾ ਆ, ਆਪਣਾ ਬੈਸਟ ਕਰਦਾ ਹੁੰਦਾ ਅਗਲਾ। ਅਤੇ ਤੁਸੀਂ ਵੀ ਵਾਚ ਕਰ ਲਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਅਤੇ ਥੋੜ੍ਹੀ ਜਿਹੀ ਕਿਸੇ ਦੀ ਗੱਲ ਆਪਾਂ ਵੈਸੇ ਵੀ ਸੁਣ ਲੈਂਦੇ ਹਾਂ ਅਤੇ ਸਾਡੀ ਗੱਲ ਸੁਣ ਹੀ ਲਿਆ ਕਰੋ ਤਾਂ ਕੀ ਹੁੰਦਾ। ਅਤੇ ਲਾਈਕ ਸ਼ੇਅਰ ਕਮੈਂਟ ਤਾਂ ਕੋਈ ਕਰਦਾ ਨਹੀਂ ਗਾ ਅਤੇ ਬਾਅਦ 'ਚੋਂ ਮੈਸੇਂਜਰ 'ਤੇ ਮੈਸੇਜ, ਲੋਕਾਂ ਨੇ ਪਤਾ ਕੀ ਫੜਿਆ ਹੁੰਦਾ, ਮੈਸੇਂਜਰ 'ਤੇ ਮੈਸੇਜ ਫੋਨ ਕਰਨਗੇ। ਆਪਾਂ ਵਿਹਲੇ ਨਹੀਂ ਹੈਗੇ, ਆਪਾਂ ਪਹਿਲਾਂ ਵੀ ਕਹਿੰਦੇ ਹਾਂ, ਆਪਾਂ ਕਮੈਂਟ ਦਾ ਵੀ thank you ਬੋਲ ਕੇ ਆਨਸਰ ਕਰ ਦਈਦਾ। ਅਤੇ ਸਾਰਿਆਂ ਦੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਆ ਜਿਹੜੇ ਸਾਡੇ ਵੀਡੀਓ ਨੂੰ ਲਾਈਕ ਕਮੈਂਟ, ਪਰ ਕਿਸੇ ਕੋ ਇੰਨਾ ਟਾਈਮ ਨਹੀਂ ਹੈ ਕਿ ਕਿਸੇ ਨਾਲ ਫੋਨ 'ਤੇ ਟੋਕ ਕਰੇ। ਅਤੇ ਕਿਉਂਕਿ ਲਾਈਫ ਦੇ ਵਿੱਚ ਬਹੁਤ ਸਾਰੇ ਕੰਮ ਹੁੰਦੇ ਆ, ਇੰਨੇ ਪ੍ਰੋਫੈਸ਼ਨ ਜਦੋਂ ਇਕੱਠਾ ਕਰਦਾ, ਆਪਣਾ ਟਿਊਸ਼ਨ ਸੈਂਟਰ ਵੀ ਆ ਆਪਣਾ, ਕੀ ਉਹਦਾ ਨਾਂ ਲੈਂਦੇ ਆ, ਸਕੂਲ ਵੀ ਜਾਈਦਾ, ਸਕੂਲ ਦੇ ਵੀ ਕੰਮ ਹੁੰਦੇ ਆ। ਉਸ ਤੋਂ ਬਾਅਦ ਰੀਲਾਂ ਬਣਾਉਣ ਦਾ ਵੀ ਹੁੰਦਾ ਅਤੇ ਕਿਸੇ ਨਾਲ ਇੰਨੀਆਂ ਗੱਲਾਂ ਕਰਨ ਦਾ ਫਿਰ ਟਾਈਮ ਨਹੀਂ ਵੀ ਮਿਲਦਾ। ਅਤੇ ਵੈਸੇ ਵੀ ਅਨਨੋਨ ਪਰਸਨਸ ਹੁੰਦੇ ਆ ਅਤੇ ਵਿਦਆਊਟ ਰੀਜ਼ਨ 'ਤੇ ਗੱਲਾਂ ਕਰਨਾ ਮੈਂ ਇਸ ਨੂੰ ਬੈਟਰ ਨਹੀਂ ਸਮਝਦੀ। ਅਤੇ thank you, ਆਪਾਂ ਰੀਲ ਬਣਾਉਂਦੇ ਜਾਂ ਸਾਡੇ ਵਿਚਾਰ ਕਿਸੇ ਨੇ ਸੁਣੇ ਆ ਅਤੇ ਉਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਤੇ ਬਾਕੀ ਇੱਦਾਂ ਹੀ ਨਾਲ ਬਣੇ ਰਹੀਓ, ਸਪੋਰਟ ਕਰਦੇ ਰਹੀਓ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਵੀਡੀਓ 'ਤੇ ਬਹੁਤ ਘੱਟ ਕਮ ਵਿਊ ਆਉਂਦੇ ਆ ਅਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਵਾਚ ਕਰਿਆ ਕਰੋ, ਅਤੇ ਕਿਉਂਕਿ ਜੇ ਕਿਸੇ ਨੂੰ ਸਪੋਰਟ ਦੇਣ ਹੀ ਲੱਗ ਗਏ ਅਤੇ ਤੁਸੀਂ ਫਿਰ ਇੱਦਾਂ ਸਪੋਰਟ ਦਿਓ ਨਾ ਕਿ ਅਗਲੇ ਦੀ ਵੀਡੀਓ ਨੂੰ ਵਿਊ ਵੀ ਆ ਜਾਣ, ਲਾਈਕ ਸ਼ੇਅਰ ਕਮੈਂਟ ਵੀ ਕਰ ਦਿਓ। ਅਤੇ ਉਹ ਤਾਂ ਕੋਈ ਕਰਦਾ ਨਹੀਂ, ਉਹ ਫਾਲਤੂ ਦੀਆਂ ਗੱਲਾਂ ਵਿੱਚ ਨਹੀਂ ਹੈ। ਸਾਨੂੰ ਇਹੀ ਨੀਡ ਹੈ ਕਿ ਜਿਹੜਾ ਕੰਟੈਂਟ ਹੈ ਉਹ ਮਤਲਬ ਕਿ ਸਕਸੈਸਫੁਲ ਰਹੇ, ਜਿਹੜੀ ਅਸੀਂ ਵੀਡੀਓ ਬਣਾਉਂਦੇ ਹਾਂ ਉਹਨੂੰ ਲੋ ਸਾਰੇ ਲੋਕ ਪਸੰਦ ਕਰਨ, ਲਾਈਕ ਸ਼ੇਅਰ ਕਮੈਂਟ ਕਰਨ, ਅਤੇ ਫਿਰ ਚੰਗਾ ਮਹਿਸੂਸ। ਮੀਂਹ ਬਹੁਤ ਪਿਆ ਸੀ ਅਤੇ ਹੁਣ ਥੋੜ੍ਹੀ ਥੋੜ੍ਹੀ ਕਈ ਵਾਰ ਵਿੱਚੋਂ ਵਿੱਚੋਂ ਗਰਮੀ ਵੀ ਮਹਿਸੂਸ ਹੁੰਦੀ ਹੈ। ਅਤੇ ਮਤਲਬ ਇਹ ਕਿ ਜ਼ਿੰਦਗੀ ਦੇ ਵਿੱਚ ਚੱਲਦਾ ਆ, ਕਦੀ ਗਰਮੀ ਕਦੀ ਸਰਦੀ, ਕਦੀ ਲਾਈਫ ਦੇ ਵਿੱਚ ਤਾਂ ਇਹ ਚੀਜ਼ਾਂ ਆਮ ਨੋਰਮਲ ਨੇ, ਚੱਲਦੀਆਂ ਹੀ ਰਹਿਣੀਆਂ। ਅਤੇ ਤੁਸੀਂ ਤੁਹਾਡੇ ਸਪੋਰਟ ਦੀ ਲੋੜ ਹੈ। ਮੈਂ ਕਹਿੰਦੀ ਹਾਂ ਜਿਹੜੇ ਦੋ ਚਾਰ ਰਹਿ ਗਏ ਆ, ਮਤਲਬ ਜਿਹੜੇ ਜਿਨ੍ਹਾਂ ਨੇ ਜਿਹੜੇ ਫੋਲੋ ਨਹੀਂ ਕਰਦੇ ਉਹ ਪਲੀਜ਼ ਫੋਲੋ ਕਰ ਲੈਣ, ਅਤੇ ਵੱਧ ਤੋਂ ਵੱਧ ਜਿੰਨੇ ਮਿਲੀਅਨਸ ਦੇ ਵਿੱਚ ਕਿਸੇ ਦਿਨ ਵੀਡੀਓ ਨੂੰ ਵਿਊ ਆ ਜਾਣਾ ਤਾਂ thank you thank you ਹੋ ਜਾਣਾ। ਪਰ ਪਤਾ ਨਹੀਂ ਪੋਸੀਬਲ ਨਹੀਂ ਹੁੰਦਾ। ਅਤੇ ਲੋਕੀ ਪਤਾ ਨਹੀਂ ਕਿੱਦਾਂ ਦੀ ਵੀਡੀਓ ਬਣਾਉਂਦੇ ਆ ਜਿਨ੍ਹਾਂ ਨੂੰ ਆਉਂਦੇ ਆ ਇੱਦਾਂ ਦੇ ਕੰਮ, ਪਰ ਅਸੀਂ ਤਾਂ ਸਿੰਪਲ ਸਾਦੀਆਂ ਆਪਣੇ ਵਿਚਾਰ ਪੇਸ਼ ਕਰੀਦੇ ਆ। ਹੁਣ ਤਾਂ ਜ਼ਿਆਦਾਤਰ ਵਿਚਾਰਾਂ ਦੀ ਜਗ੍ਹਾ 'ਤੇ ਇਹੀ ਹੁੰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਵਿਊ ਦਿਓ, ਲਾਈਕ ਸ਼ੇਅਰ ਕਮੈਂਟ ਕਰੋ, ਬਸ ਇਹੀ ਹੁੰਦਾ। ਕਿਸੇ ਨਾ ਕਿਸੇ ਕੰਟੈਂਟ 'ਤੇ ਵੀ ਅਸੀਂ ਗੱਲ ਕਰਦੇ ਹੀ ਹਾਂ, ਪਰ ਹੁਣ ਅੱਜ ਕੱਲ੍ਹ ਤਾਂ ਮੈਂ ਜ਼ਿਆਦਾਤਰ ਇਸੇ ਗੱਲ 'ਤੇ ਹੀ ਗੱਲ ਕਰਦੀ ਰਹਿੰਦੀ ਹਾਂ। ਅਤੇ ਬਾਕੀ ਇੱਕ ਨੋਰਮਲ ਜਿਹੀਆਂ ਗੱਲਾਂ ਮੈਂ ਜਸਟ ਟੋਕ ਕਰਦੀ ਰਹਿੰਦੀ ਹਾਂ ਤੁਹਾਡੇ ਨਾਲ। ਅਤੇ ਕਿਉਂਕਿ ਜਿੱਦਾਂ ਆਪਾਂ ਵੀਡੀਓ ਬਣਾਉਣੀ ਆ ਅਤੇ ਫਿਰ ਉਹਦੇ 'ਤੇ ਵੀਡੀਓ ਅਕੋਰਡਿੰਗ ਹੀ ਟੋਕ ਹੁੰਦੀ ਹੈ, ਅਤੇ ਉੱਦਾਂ ਬਾਕੀ ਸਾਰੇ ਇੱਕ ਦੂਜੇ ਤੋਂ ਸਪੋਰਟ ਕਰਾ ਦਿਆ ਕਰੋ। ਤੁਹਾਡਾ ਬਹੁਤ ਸ਼ੁਕਰੀਆ ਸਾਰਿਆਂ ਦਾ। ਅਤੇ ਬਾਕੀ ਹੁਣ ਬਰਸਾਤ ਦਾ ਮੌਸਮ ਹੈ, ਬਰਸਾਤ ਦੇ ਮੌਸਮ 'ਚ ਆਪਣਾ ਧਿਆਨ ਰੱਖੋ ਸਾਰੇ ਜਣੇ, ਖਾਣ ਪੀਣ ਦੀਆਂ ਚੀਜ਼ਾਂ ਬਾਹਰੋਂ ਅਵਾਇਡ ਹੀ ਕਰੋ ਤਾਂ ਚੰਗਾ। ਅਤੇ ਵਾਸ਼ ਕਰਕੇ ਹਰ ਚੀਜ਼ ਨੂੰ ਖਾਓ ਪੀਓ, ਪਾਣੀ ਵੀ ਚੰਗੀ ਤਰ੍ਹਾਂ ਮਤਲਬ ਫਿਲਟਰ ਪਾਣੀ ਪੀਓ ਜਾਂ ਬੋਇਲ ਕਰਕੇ ਪਾਣੀ ਪੀਓ।
ਅਤੇ ਪਾਣੀ ਨੂੰ ਬੋਇਲ ਕਰਕੇ ਪੀਆ ਕਰੋ, ਹੈ ਨਾ। ਸਬਜ਼ੀਆਂ ਵੀ ਜੋ ਵੀ ਲੈ ਕੇ ਆਉਂਦੇ ਹੋ ਬਾਹਰੋਂ, ਫਰੂਟ, ਸਬਜ਼ੀ, ਉਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਖਾਇਆ ਕਰੋ, ਕਿਉਂਕਿ ਅੱਜ ਕੱਲ੍ਹ ਨਾ ਜ਼ਿਆਦਾਤਰ ਪੇਟ 'ਚ ਇਨਫੈਕਸ਼ਨ ਹੋ ਜਾਂਦੀ ਆ, ਕਿਉਂਕਿ ਬਰਸਾਤ ਦੇ ਗੰਦੇ ਪਾਣੀ ਵੀ ਕਈ ਵਾਰੀ ਛਿੱਟੇ ਪੈ ਜਾਂਦੇ ਆ, ਜਾਂ ਫਿਰ ਪਾਣੀ ਗੰਦਾ ਅਕਸਰ ਹੀ ਸ਼ੋਪਸ 'ਤੇ ਜਿੱਥੇ ਉਹਨਾਂ ਨੇ ਸਮਾਨ ਸਟੋਰ ਰੱਖਿਆ ਹੁੰਦਾ, ਕੀਤਾ ਹੁੰਦਾ, ਅਤੇ ਉੱਥੇ ਕੋਈ ਨਾ ਕੋਈ ਕੀੜੇ ਮਕੌੜੇ ਕੁਛ ਨਾ ਕੁਛ ਜਿਹੜਾ ਹੈ ਨਾ ਉਹ ਜ਼ਰੂਰ ਟੱਚ ਹੋ ਜਾਂਦਾ, ਅਤੇ ਉਹਨੂੰ ਜ਼ਰੂਰ ਹੀ ਇਸ ਮੌਸਮ ਦੇ ਵਿੱਚ ਜਿਹੜਾ ਨਾ ਧਿਆਨ ਰੱਖਣਾ ਚਾਹੀਦਾ। ਆਪਣਾ ਧਿਆਨ ਰੱਖੋ, ਆਪਣੇ ਬੱਚਿਆਂ ਦਾ ਰੱਖੋ, ਆਲਾ ਦੁਆਲਾ ਸਾਫ਼ ਕਰਦੇ ਰਹੋ, ਅਤੇ ਕਿਉਂਕਿ ਬਰਸਾਤ ਨਾਲ ਹੋ ਵੀ ਜਾਂਦਾ। ਅਤੇ ਕਿਉਂਕਿ ਅੱਜ ਕੱਲ੍ਹ ਇਹ ਜਿਹੜੇ ਦੋ ਦੋ ਕੁ ਮਹੀਨੇ ਗੁਜ਼ਰਨੇ ਆ ਨਾ, ਅਤੇ ਇਹ ਕਾਫੀ ਇੱਦਾਂ ਖਤਰਨਾਕ ਆ। ਫਿਰ ਮੱਛਰ ਪੈਦਾ ਹੋ ਜਾਂਦੇ ਆ, ਡੇਂਗੂ, ਮਲੇਰੀਆ ਇੱਦਾਂ ਦੇ ਹੁੰਦੇ ਆ, ਕਿਉਂਕਿ ਕਦੀ ਗਰਮੀ ਹੁੰਦੀ ਹੈ, ਕਦੀ ਠੰਡਾ ਮੌਸਮ ਹੁੰਦਾ, ਅਤੇ ਉਹਦੇ ਨਾਲ ਨਾ ਥੋੜ੍ਹਾ ਜਿਹਾ ਮਤਲਬ ਬਿਮਾਰ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ ਨਾ। ਡਾਇਰੀਆ ਹੋ ਜਾਂਦਾ, ਪੇਟ ਖਰਾਬ ਹੋ ਜਾਂਦਾ, ਐਸਿਡਿਟੀ ਹੋ ਜਾਂਦੀ ਹੈ, ਅਤੇ ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਹੋਰ ਬਿਮਾਰੀਆਂ ਹੋ ਜਾਂਦੀਆਂ, ਫੀਵਰ ਹੋ ਜਾਂਦਾ, ਅਤੇ ਵੱਧਦੀਆਂ ਵੱਧਦੀਆਂ ਵੱਧ ਵੀ ਜਾਂਦੀਆਂ, ਅਤੇ ਐਸਿਡ ਕ੍ਰੀਏਟ ਹੋ ਜਾਂਦਾ ਅੰਦਰ। ਅਤੇ ਇੱਦਾਂ ਦੀਆਂ ਬਿਮਾਰੀਆਂ ਤੋਂ ਜਿਹੜਾ ਧਿਆਨ ਰੱਖਣ ਲਈ ਆਪਣਾ ਇੱਕ ਤਾਂ ਆਲਾ ਦੁਆਲਾ ਸਾਫ਼ ਰੱਖੋ, ਆਪਣੇ ਆਪ ਨੂੰ ਸਾਫ਼ ਰੱਖੋ, ਅਤੇ ਆਪਣੀ ਸਿਹਤ ਦਾ ਇੰਨਾ ਕਿ ਧਿਆਨ ਰੱਖੋ ਕਿ ਘਰ ਦੇ ਵਿੱਚ ਜਿਹੜੇ ਬਰਤਨ ਹੁੰਦੇ ਆ ਪਏ, ਕਿਉਂਕਿ ਅੱਜ ਕੱਲ੍ਹ ਕੀੜੇ ਮਕੌੜੇ ਜ਼ਿਆਦਾ ਨਿਕਲਦੇ ਆ। ਬਰਤਨ ਨਾ ਸਿੱਧਾ ਹੀ ਇਸਤੇਮਾਲ ਨਾ ਨਾ ਕਰ ਲਿਆ ਕਰੋ, ਅਤੇ ਬਰਤਨਾਂ ਨੂੰ ਚੰਗੀ ਤਰ੍ਹਾਂ ਪਹਿਲੇ ਵਾਸ਼ ਕਰ ਲਿਆ ਕਰੋ ਇਸਤੇਮਾਲ ਕਰਨ ਤੋਂ ਪਹਿਲਾਂ, ਕਿਉਂਕਿ ਕੋਕਰੇਚ ਦੀਆਂ ਕੀੜੇ ਮਕੌੜੇ ਜਿਹੜੇ ਆ ਘੁੰਮਦੇ ਆ ਅੱਜ ਕੱਲ੍ਹ, ਹੈ ਨਾ। ਕਿਚਨ ਨੂੰ ਵੀ ਸਾਫ਼ ਆਪਣੀ ਬਣਾ ਕੇ ਰੱਖਦੇ।